ਸਾਧ ਸੰਗਤ ਜੀ, Braham Kavach ਦਾ ਜਿਹੜਾ ਪਾਠ ਹੈ ਨਾ, ਉਹਦੇ ਉਹਦੇ ਵਿੱਚ ਏਨੀ ਸ਼ਕਤੀ ਆ। ਭੈਣ ਨੇ ਆਪਦੀ ਹੱਡ ਬੀਤੀ ਭੇਜੀ ਆ ਮੈਨੂੰ England ਤੋਂ, ਉਹ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਸਵਾਗਤ ਆ ਸਾਰੀ ਸਾਧ ਸੰਗਤ ਦਾ ਬ- Lovey Mansa ਵਾਲੇ ਚੈਨਲ ਤੇ। ਤੇ ਭੈਣ England 'ਚ ਕੰਮ ਕਰਦੀ ਹੈਗੀ, England 'ਚ ਪੀ ਆਰ ਆ, ਹੈ ਨਾ। ਉਹਦੀ ਉੱਥੇ ਕਿਸੇ ਗੋਰੀ ਨਾਲ ਮੰਨ ਲਾ ਖਹਿਬਾਜ਼ੀ ਹੋ ਜਾਂਦੀ ਹੈ। ਤੁਹਾਨੂੰ ਪਤਾ ਗੋਰੇ ਉੱਧਰਲੇ ਗੋਰੇ ਜਿਹੜੇ ਆ ਉਹ ਬਲੈਕ ਮੈਜਿਕ ਵਗੈਰਾ ਜਾਣਦੇ ਹੁੰਦੇ ਕਰਨਾ, ਹੈ ਨਾ, ਜਾਂ ਇੱਦਾਂ। ਅਤੇ ਉਹ ਭੈਣ 'ਤੇ ਮੰਨ ਲਾ ਭੈਣ Braham Kavach ਦਾ ਪਾਠ ਰੋਜ਼ ਸਵੇਰੇ ਕਰਨਾ, ਭੈਣ ਨੇ ਸ਼ਾਮ ਨੂੰ ਕਰਨਾ Braham Kavach ਦਾ ਪਾਠ। ਜਾਂ ਭੈਣ ਭੈਣ ਉਹ ਵੀ ਲਾਈ ਰੱਖਦੀ ਸੀਗੀ ਵੀ ਬੱਤੀ ਵਾਰ ਮਾਲਾ ਕਰਨੀਆਂ ਹੁੰਦੀਆਂ ਨੇ। ਇੱਕ ਵਾਰੀ ਸਵੇਰੇ ਕਰਦੀ ਸੀ ਭੈਣ, ਇੱਕ ਵਾਰੀ ਸ਼ਾਮ ਨੂੰ, ਅਤੇ ਫੋਨ 'ਤੇ ਉਹ ਵੀ ਲਾਈ ਰੱਖਦੀ ਸੀਗੀ ਭੈਣ ਪਾਠ Braham Kavach ਦਾ। ਅਤੇ ਉਹ ਗੋਰੀ ਨੇ ਕੀ ਕੀਤਾ ਵੀ ਗੋਰੀ ਨਾਲ ਪਤਾ ਨਹੀਂ ਕਿਹੜੀ ਗੱਲ ਲੜਾਈ ਹੋਈ ਭੈਣ ਦੀ, ਤੂੰ ਤੂੰ ਮੈਂ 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 ਹੋ ਗਈ। ਉਦੋਂ ਬਾਅਦ ਉਹ ਗ- ਗਲਮ ਗਾਲੀ ਹੋ ਗਏ ਅਤੇ ਜਦੋਂ ਲੜ ਛਿੱਤਰੋ ਛਿੱਤਰੀ ਹੋਣ ਲੱਗੇ ਤਾਂ ਛੁਡਾ ਤੇ, ਹੈ ਨਾ। ਗੋਰੀ ਪਤਾ ਨਹੀਂ ਕੀ ਆਪਣੀ ਪੰਜਾਬੀ ਭੈਣ ਨੂੰ ਪਤਾ ਨਹੀਂ ਕੀ ਗਾਲਾਂ ਗੂਲਾਂ ਕੱਢਣ ਲੱਗ ਗਈ ਇੰਗਲਿਸ਼ 'ਚ ਹੋ ਰਹੀ, ਹੈ ਨਾ। ਦੱਸਦੇ ਤੁਹਾਨੂੰ ਤਾਂ ਪੰਜਾਬੀ ਆਪਣੇ ਅਣਖ ਵਾਲੇ ਗੈਰਤ ਵਾਲੇ ਹੁੰਦੇ ਨੇ, ਹੈ ਨਾ। ਅਤੇ ਉੱਥੇ ਭੈਣ ਨੇ ਉਹਦੇ ਨਾਲ ਮੁਕਾਬਲਾ ਕੀਤਾ, ਹੈ ਨਾ। ਅਤੇ ਫਿਰ ਗੋਰੀ ਨੇ ਸੋਚਿਆ ਵੀ ਇਹਨੂੰ ਐਂ ਨਹੀਂ ਆਪਾਂ ਉਹ ਕਰ ਸਕਦੇ, ਹੈ ਨਾ। ਗੋਰੀ ਦੀ ਦੁਸ਼ਮਣੀ ਪੈ ਗਈ ਭੈਣ ਨਾਲ। ਅਤੇ ਗੋਰੀ ਨੇ ਫਿਰ ਉੱਥੇ ਬਲੈਕ ਮੈਜਿਕ ਕੀਤਾ ਆਪਣੀ ਮੰਨ ਲਾ ਭੈਣ 'ਤੇ, ਬਲੈਕ ਮੈਜਿਕ ਕਰਨਾ ਚਾਹਿਆ। ਪਰ Braham Kavach ਦਾ ਜਿਹੜਾ ਪਾਠ ਆ ਨਾ ਸਾਧ ਸੰਗਤ ਜੀ, ਇਹ ਤੁਹਾਡੇ ਮੰਨ ਲਾ ਆਸ ਪਾਸ ਲੇਅਰ ਬਣ ਜਾਂਦੀ ਹੈ, ਇੱਕ ਸ਼ਕਤੀਆਂ ਦੀ ਏਡੀ ਲੇਅਰ ਬਣਦੀ ਹੈ ਕਿ ਕੋਈ ਜਿੱਡੀ ਮਰਜ਼ੀ ਕੋਈ ਬਲੈਕ ਮੈਜਿਕ ਕਰ ਲਏ, ਟੂਣਾ ਕਰ ਲਏ, ਕਿਸੇ ਚੇਲੇ ਕੋਲੇ ਵਗ ਜਾਏ, ਕੁਛ ਮਰਜ਼ੀ ਕਰ ਲਏ, ਇਹ Braham Kavach ਜਿਹੜਾ ਪਾਠ ਹੈ ਇਹ ਇਹ ਤੁਹਾਡੀ ਰਕਸ਼ਾ ਕਰਦਾ, ਚੌਵੀ ਘੰਟੇ ਤੁਹਾਡੇ ਨਾਲ ਸਹਾਈ ਹੁੰਦਾ। ਇੰਨੀ ਸ਼ਕਤੀ ਹੈ ਇਹਦੇ ਵਿੱਚ, ਪਾਠ ਦੇ ਵਿੱਚ। ਅਤੇ ਜਦੋਂ ਭੈਣ 'ਤੇ ਗੋਰੀ ਨੇ ਬਲੈਕ ਮੈਜਿਕ ਕੀਤਾ ਅਤੇ ਗੋਰੀ ਨੂੰ ਪਤਾ ਵੀ ਅਗਲੇ ਦਿਨ ਉਹਨੇ ਕੰਮ 'ਤੇ ਨਹੀਂ ਆਉਣਾ, ਕਿਉਂਕਿ ਉਹ ਬਿਮਾਰ ਹੋ ਗਈ ਹੋਊ, ਹਸਪਤਾਲ 'ਚ ਹੋਊ, ਕਿਉਂਕਿ ਮੈਂ ਉਹ 'ਤੇ ਬਲੈਕ ਮੈਜਿਕ ਕਰਵਾ ਤਾ, ਹੈ ਨਾ। ਗੋਰੀ ਐਂ ਸੋਚੀ ਜਾਂਦੀ ਸੀਗੀ, ਪਤਾ ਨਹੀਂ ਇਕੱਠੇ ਕਿਤੇ ਗੋਰੀ ਅਤੇ ਉਹ ਭੈਣ ਕੰਮ ਕਰਦੇ ਕਿਸੇ ਰੈਸਟੋ ਰੈਸਟੋਰੈਂਟ 'ਚ ਇਕੱਠੇ, ਉੱਥੇ ਉਹਨਾਂ ਦੀ ਲੜਾਈ ਹੋਈ ਸੀਗੀ। ਅਤੇ ਅਗਲੇ ਦਿਨ ਭੈਣ ਕੰਮ 'ਤੇ ਵੀ ਗਈ ਆ। ਇਹ ਦੇਖ ਕੇ ਗੋਰੀ ਦਾ ਮੂੰਹ ਅੱਡੇ ਦਾ ਅੱਡਾ ਰਹਿ ਗਿਆ, ਹੱਕੀ ਬੱਕੀ ਰਹਿ ਗਈ ਵੀ ਇਹਨੂੰ ਕੁਛ ਵੀ ਨਹੀਂ ਹੋਇਆ, ਵੀ ਮੈਂ ਤਾਂ ਇੰਨੇ ਡਾਲਰ ਲਾ ਕੇ ਇਹਤੇ ਬਲੈਕ ਮੈਜਿਕ ਕਰਵਾਇਆ ਸੀਗਾ। ਵੀ ਉਹ ਵੀ ਬਲੈਕ ਮੈਜਿਕ ਕਰਨ ਵਾਲਾ ਕਹਿੰਦਾ ਸੀਗਾ ਵੀ ਬਸ ਬਿਮਾਰ ਹੋ ਜੂਗੀ, ਤੂੰ ਹਸਪਤਾਲ 'ਚ ਹੋਊਗੀ ਇਹ, ਬਸ ਇਹ ਤੋਂ ਬਾਅਦ ਇਹ ਠੀਕ ਕਦੋਂ ਵੀ ਨਹੀਂ ਹੁੰਦੀ। ਇੰਨਾ ਤਕੜਾ ਬਲੈਕ ਮੈਜਿਕ ਕਰਵਾਇਆ ਸੀ। ਪਰ ਸਾਧ ਸੰਗਤ ਜੀ, Braham Kavach ਦੀ ਇੰਨੀ ਰਕਸ਼ਾ ਪਾਠ ਦੀ, ਹੈ ਨਾ, ਇਹ ਕਵਚ ਜਿਹੜਾ ਕਹਿੰਦੇ ਕਵਚ ਬਣ ਜਾਂਦਾ ਤੁਹਾਡੇ ਮੰਨ ਲਾ ਆਸ ਪਾਸ, ਇੰਨੀ ਇਹਦੀ ਸ਼ਕਤੀ ਹੈ Braham Kavach ਪਾਠ ਦੀ, ਠੀਕ ਹੈ।
ਤੇ ਬਹੁਤ ਸ਼ਕਤੀਸ਼ਾਲੀ ਪਾਠ ਹੈ ਇਹ। ਤੇ ਗੋਰੀ ਹੈਰਾਨ ਦੇਖ ਕੇ ਵੀ ਇਹ ਵੀ ਇਹ ਇਹਨੂੰ ਕੁਛ ਹੋਇਆ ਕਿਉਂ ਨਹੀਂ ਇਹ ਕੁੜੀ ਨੂੰ, ਇਹ ਭੈਣ ਨੂੰ, ਹੈ ਨਾ, ਵੀ ਮੈਂ ਤਾਂ ਇੰਨੀ ਡਾਲਰ ਲਾ ਕੇ, ਪਤਾ ਨਹੀਂ ਪੰਜ ਸੌ ਡਾਲਰ ਲਾ ਕੇ ਬਲੈਕ ਮੈਜਿਕ ਕਰਵਾਇਆ ਸੀਗਾ, ਪਰ ਭੈਣ ਦਾ ਵਾਲ ਵੀ ਨਹੀਂ ਵਿੰਗਾ ਹੋ ਗਿਆ ਹੋਇਆ। ਤੇ ਗੋਰੀ ਗੋਰੀ ਮੰਨ ਲਾ ਹੈਰਾਨ ਹੋ ਗਈ। ਇਹ ਚੀਜ਼ ਆ। ਜਦੋਂ ਤੁਰਕਾਂ ਨਾਲ ਲੜਾਈ ਕਰਦੇ ਸੀ ਨਾ ਸਾਧ ਸੰਗਤ ਜੀ, baba deep singh ji, ਤੁਰਕ ਬਲੈਕ ਮੈਜਿਕ ਕਾਲਾ ਜਾਦੂ ਕਰਕੇ ਮੰਨ ਲਾ ਸਿੱਖਾਂ ਨੂੰ, ਸਿੱਖਾਂ ਦੀਆਂ ਮੰਨ ਲਾ ਤਲਵਾਰਾਂ ਨਹੀਂ ਚੱਲਣ ਦਿੰਦੇ ਸੀਗੇ, ਠੀਕ ਹੈ। ਤੇ guru ਗੋਬਿੰਦ ਸਿੰਘ ਮਹਾਰਾਜ ਨੂੰ baba deep singh ji ਨੇ ਬੇਨਤੀ ਕੀਤੀ ਵੀ ਬਾਬਾ ਜੀ, ਵੀ ਤੁਰਕ ਆ ਜਿਹੜੇ ਉਹ ਕ ਕਾਲਾ ਜਾਦੂ ਕਰਕੇ ਆਪਣੇ ਸਿੱਖਾਂ ਦੀਆਂ ਤਲਵਾਰਾਂ ਨਹੀਂ ਚੱਲਣ ਦਿੰਦੇ, ਤੁਸੀਂ ਐਸਾ ਕੋਈ ਪਾਠ ਦੱਸੋ, ਐਸਾ ਕੋਈ ਮੰਨ ਲਾ ਸ਼ਬਦ ਦੱਸੋ, ਐਸਾ ਮੰਤਰ ਦੱਸੋ ਜਿਹੜਾ ਵੀ ਸਾਡੇ ਪਰਿਵਾਰਾਂ 'ਤੇ ਵੀ ਨਾ ਕਿਤੇ ਵੀ ਇੱਦਾਂ ਦਾ ਕੁਛ ਹੋਵੇ ਅਤੇ ਸਾਡੇ ਇੱਥੇ ਵੀ ਯੁੱਧ ਦੇ ਮੈਦਾਨ ਦੇ ਵਿੱਚ ਵੀ ਸਾਡਾ ਮੰਨ ਲਾ ਕੋਈ ਬਾਲ ਨਾ ਵਿੰਗਾ ਕਰ ਸਕੇ। ਬਲੈਕ ਬਲੂਕ ਮੈਜਿਕ ਜਿਹੜਾ ਕਰਦੇ ਨੇ ਉਹ, ਉਹ ਤੋਂ ਵੀ ਉੱਪਰਲਾ ਕੋਈ ਉਹ ਦੱਸੋ। ਫਿਰ guru gobind singh ji ਮਹਾਰਾਜ ਜੀ ਨੇ ਉੱਥੇ Braham Kavach ਦਾ ਪਾਠ baba deep singh ji ਨੂੰ ਦੱਸਿਆ ਵੀ ਇਹ ਸਾਰੇ ਸਿੱਖਾਂ ਨੂੰ ਕਹਿ ਦਿਓ ਵੀ ਇਹ ਕਰ ਲੈਣ, ਹੈ ਨਾ। ਤਾਂ ਇਹ ਪਾਠ ਜਦੋਂ ਮੰਨ ਲਾ ਕਰ ਲਿਆ ਸਾਰੇ ਸਿੱਖਾਂ ਨੇ, ਅਤੇ ਫਿਰ ਅਪ ਸਿੱਖਾਂ ਦੀ ਯੁੱਧ ਦੇ ਮੈਦਾਨ 'ਚ ਜਿੱਤ ਹੋਈ ਆ ਅਤੇ ਤੁਰਕ ਸੀਗੇ ਸਾਰਿਆਂ ਨੂੰ ਮੰਨ ਲਾ ਮਾਰਤਾ ਸੀਗਾ, ਹੈ ਨਾ, baba deep singh ji ਨੇ। baba deep ਸਿੰਘ ਇੰਨੀ ਸ਼ਕਤੀ ਹੈ ਸਾਧ ਸੰਗਤ ਜੀ, ਇਹ ਪਾਠ ਦੇ ਵਿੱਚ baba deep deep singh ji ਦਾ ਸਿਰ ਧੜ ਤੋਂ ਅਲੱਗ ਹੋ ਗਿਆ ਸੀ। ਦੇਖੋ, ਉਹ ਇੱਕ ਹੱਥ ਨਾਲ ਆਪਦਾ ਸਿਰ ਫੜ ਕੇ, ਸੀਸ ਫੜ ਕੇ ਅਤੇ ਦੂਜੇ ਹੱਥ ਨਾਲ ਤਲਵਾਰ ਨਾਲ ਇੱਦਾਂ ਲੜਦੇ ਰਹੇ ਨੇ। ਇੰਨੀ ਸ਼ਕਤੀ ਸੀ ਇਹ ਪਾਠ ਦੇ ਵਿੱਚ, ਤੁਸੀਂ ਆਪ ਹਿਸਾਬ ਲਾ ਲਓ ਹੁਣ। ਅਤੇ ਆਮ ਕੋਈ ਬੰਦਾ ਜਦੋਂ ਇਹ ਪਾਠ ਕਰਦਾ, ਉਹਨੂੰ ਮਹਿਸੂਸ ਹੁੰਦਾ ਵੀ ਮੇਰੇ ਆਸ-ਪਾਸ ਕੋਈ ਪਹਿਰਾ ਲੱਗਿਆ ਹੋਇਆ ਵੀ ਜਿਹੜਾ ਇਹ ਪਾਠ ਮੈਂ ਕੀਤਾ, ਹੈ ਨਾ, ਜੋਸ਼ ਆ ਜਾਂਦਾ ਬੰਦੇ ਦੇ ਵਿੱਚ ਵੀ ਹਾਂ, ਵੀ ਪਤਾ ਲੱਗਦਾ ਵੀ ਮੈਂ ਮੇਰੇ ਆਸ-ਪਾਸ ਕੋਈ ਸ਼ਕਤੀਆਂ ਨੇ ਜਿਹੜੀਆਂ ਮੇਰੇ ਪਹਿਰਾ ਰੱਖ ਰਹੀਆਂ ਨੇ। ਇੰਨੀ ਇਹਦੀ ਸਾਧ ਸੰਗਤ ਜੀ ਅਪਰੰਪਾਰ ਕਿਰਪਾ ਇਸ ਪਾਠ ਦੀ, ਬਹੁਤ ਸ਼ਕਤੀਸ਼ਾਲੀ ਪਾਠ ਆ। ਤੁਸੀਂ ਕੋਈ ਵੀ ਕੰਮ 'ਚ ਅੜਿਆ ਕੰਮ ਆ ਤੁਹਾਡਾ, ਤੁਸੀਂ ਇਹਨੂੰ ਮੰਨ ਲਾ ਇਕਤਾਲੀ ਦਿਨ ਕਰੋ Braham Kavach ਪਾਠ ਨੂੰ ਸੁਚਮਤਾ ਦੇ ਨਾਲ, ਹੈ ਨਾ, ਅਤੇ ਤੁਹਾਡਾ ਉਹ ਕੰਮ ਜ਼ਰੂਰ ਬਣੂਗਾ। ਇਹ ਅਜਮਾਈਆਂ ਹੋਈਆਂ ਗੱਲਾਂ ਸਾਧ ਸੰਗਤ ਜੀ ਫੇਰ ਹੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਕਾਫੀ ਵੀਰ ਭੈਣ ਆਪਣਾ Lovey Mansa Wala ਚੈਨਲ ਦੇਖਦੇ ਆ, ਉਹਨਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਉਹਨਾਂ ਦੇ ਚਰਨਾਂ 'ਚ ਇੱਕੋ ਬੇਨਤੀ ਹੈ ਕਿ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣ ਅਤੇ ਵੀਡੀਓ ਲਾਈਕ ਕਰ ਦਿਆ ਕਰੋ ਅਤੇ ਕਮੈਂਟਾਂ 'ਚ ਧੰਨ ਧੰਨ baba deep singh ji ਜਾਂ ਸਤਿਨਾਮ ਵਾਹਿਗੁਰੂ ਜ਼ਰੂਰ ਲਿਖ ਦਿਆ ਕਰੋ।
ਤੇ ਜੇ ਕਿਸੇ ਵੀਰ ਭੈਣ ਨੇ ਸਟੋਰੀ ਭੇਜਣੀ ਆ, ਆਹੀ ਵੀਡੀਓ ਦੇ ਥੱਲੇ ਆਪਦਾ WhatsApp number ਤੁਸੀਂ ਕਮੈਂਟ ਕਰ ਸਕਦੇ ਹੋ ਤੇ ਸਾਡੀ ਟੀਮ ਤੁਹਾਡੇ ਨਾਲ ਕੰਟੈਕਟ ਕਰੂਗੀ ਤੇ ਫਿਰ ਤੁਸੀਂ ਉੱਥੇ ਸਾਨੂੰ WhatsApp ਤੇ ਵੋਇਸ ਦੇ ਰੂਪ ਦੇ ਵਿੱਚ ਆਪਦੀ ਸਟੋਰੀ ਭੇਜ ਸਕਦੇ ਹੋ, ਤਾਂ ਜੋ ਅਸੀਂ ਫਿਰ ਸਾਧ ਸੰਗਤ ਦੇ ਸਾਹਮਣੇ ਲੈ ਕੇ ਆਵਾਂਗੇ ਤੁਹਾਡੀ ਸਟੋਰੀ। ਕਮੈਂਟਾਂ 'ਚ ਸਤਿਨਾਮ ਵਾਹਿਗੁਰੂ ਜ਼ਰੂਰ ਲਿਖ ਦਿਆ ਕਰੋ।